ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇੱਕ ਵਾਰ ਫਿਰ ਸਤਿੰਦਰ ਰਾਜਾ ਕਸ਼ਯਪ ਟੌਪ ਨਿਊਜ਼ ਲੈ ਕੇ ਹਾਜ਼ਰ ਹਾਂ। ਅੱਜ ਮੈਂ ਉਸ ਸ਼ਖਸੀਅਤ ਨਾਲ ਗੱਲ ਕਰਾ ਰਿਹਾ ਜਿਨ੍ਹਾਂ ਨੇ ਆਪਣੇ ਸਮਾਜ, ਆਪਣੇ ਕੌਮ ਦੇ ਲਈ ਬੜਾ ਕੁਝ ਕੀਤਾ, ਦੇਸ਼ ਵਿਦੇਸ਼ਾਂ ਦੇ ਵਿੱਚ ਕੀਤਾ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਿੱਥੇ ਅਸੀਂ ਕਸ਼ਯਪ ਰਾਜਪੂਤ ਸਮਾਜ ਦੇ ਵਿੱਚ ਜਨਮ ਲਿਆ, ਉੱਥੇ ਇੱਕ ਬੜੀ ਵੱਡੀ ਪ੍ਰੋਬਲਮ ਵੀ ਆ ਰਹੀ ਹੈ ਕਿ ਜੇਕਰ ਲੋਕ ਅਪ ਹੁੰਦੇ ਹਨ ਤੇ ਉਹ ਜ਼ਰੂਰ ਆਪਣੀ ਕਾਸਟ ਨੂੰ ਛੁਪਾਉਂਦੇ ਹਨ। ਤੇ ਮੈਂ ਤੁਹਾਨੂੰ ਉਸ ਸ਼ਖਸੀਅਤ ਦੇ ਨਾਲ ਮਿਲਾ ਰਿਹਾ ਹਾਂ ਜੋ ਪੰਜਾਬ ਦੀ ਧਰਤੀ ਤੋਂ ਉੱਠ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਕਸ਼ਯਪ ਰਾਜਪੂਤ ਸਮਾਜ ਦਾ ਨਾਮ ਉੱਚਾ ਕੀਤਾ। ਤੇ ਇਸ ਵਕਤ ਮੇਰੇ ਨਾਲ ਹਨ ਰਾਣੀ ਕਸ਼ਯਪ ਯੂਕੇ ਤੋਂ ਤੇ ਸੰਨੀ ਕਸ਼ਯਪ ਜੀ। ਸਾਡੇ ਪ੍ਰੋਗਰਾਮ ਕਸ਼ਯਪ ਟੌਪ ਸ਼ਖਸੀਅਤ ਦੇ ਵਿੱਚ ਜੀ, ਜੀ ਆਇਆਂ ਜੀ।
Thank you ਜੀ।
ਰਾਣੀ ਕਸ਼ਯਪ ਜੀ, ਤੁਹਾਡਾ ਬੜਾ ਨਾਮ ਸੁਣਿਆ ਆ। ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਤੇ ਗੱਲ ਚੱਲਦੀ ਹੁੰਦੀ ਸੀ ਕਿ ਇੱਕ ਜਲੰਧਰ ਦੇ ਕੋਲ ਪਿੰਡ ਆ ਦੀਵਾਲੀ, ਮੇਰਾ ਖਿਆਲ ਦੀਵਾਲੀ ਤੁਹਾਡਾ ਪਿੰਡ ਆ ਜੀ, ਜਲੰਧਰ ਦੇ ਕੋਲ ਦੀਵਾਲੀ ਪਿੰਡ ਆ, ਤੇ ਉੱਥੇ ਲਿਖਿਆ ਹੁੰਦਾ ਸੀ ਗੱਡੀ ਆ ਸ਼ੌਕੀਨ ਝੀਰ ਦੀ। ਇਹਦੇ ਬਾਰੇ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ। ਜੀ ਜੀ ਜੀ।
ਅੱਛਾ, ਇਹ ਦਰਅਸਲ ਮੇਰੀ ਗੱਡੀ ਉੱਪਰ ਲਿਖਿਆ ਹੁੰਦਾ ਸੀ, ਗੱਡੀ ਹੈ ਸ਼ੌਕੀਨ ਝੀਰਾਂ ਦੀ, ਛੇੜੀ ਤਾਂ ਦੇਖਾਂਗੇ।
ਜੀ ਜੀ। ਜੀ ਜੀ।
ਮੇਰੀ ਹੈਬਿਟ ਇਹ ਆ ਵੀ ਮੇਰੇ ਕੋਲੋਂ ਆਪਣੀ ਜਾਤ ਨਹੀਂ ਲੁਕੋ ਹੁੰਦੀ।
ਜੀ।
ਮੈਂ ਜੋ ਹੈ, ਜੋ ਮੇਰਾ ਕੈਰੈਕਟਰ, ਜੋ ਮੇਰਾ ਨੌਲੇਜ, ਜੋ ਮੇਰੀ ਫੀਲਿੰਗ ਆ, ਉਹ ਸਾਰੀ ਮੇਰੇ ਬਾਬੇ ਤੋਂ ਤੇ ਮੇਰੀ ਦਾਦੀ ਕੋਲੋਂ ਮੈਨੂੰ ਮਿਲੀ ਆ।
ਜੀ।
ਮਮ ਡੈਡ ਮੇਰੇ ਰੇਲਵੇ ਸਟੇਸ਼ਨ ਦੇ ਵਿੱਚ ਹੁੰਦੇ ਸੀ, ਕਦੇ ਉਹਨਾਂ ਨੇ ਕਿਤੇ ਚੱਲ ਜਾਣਾ, ਕਦੇ ਕਿਤੇ।
ਜੀ।
ਬਟ ਮੇਰੀ ਬਚਪਨ ਜਿਹੜਾ ਮੇਰਾ, ਉਹ ਮੇਰੇ ਦਾਦੀ ਬਾਬੇ ਦੇ ਨਾਲ ਹੀ ਰਿਹਾ।
ਜੀ।
ਮੈਂ ਬਹੁਤ ਹੈਪੀ ਬਚਪਨ ਸੀ, ਭਾਵੇਂ ਅਸੀਂ ਗਰੀਬ ਸੀ, ਬਟ ਬਹੁਤ ਹੈਪੀ ਬਚਪਨ ਸੀ।
ਜੀ।
ਬਾਬਾ ਮੇਰਾ, ਉਹਨਾਂ ਦੀ ਜਿਹੜੀ ਪਿੰਡ ਦੇ ਵਿੱਚ ਦਹਿਸ਼ਤ ਸੀ ਨਾ, ਪੱਗ ਬੰਨ੍ਹੀ ਹੁੰਦੀ ਸੀ, ਤੁਰਲੇ ਵਾਲੀ ਪੱਗ ਬੰਨ੍ਹੀ ਹੁੰਦੀ ਸੀ, ਇੱਥੇ ਲੜ ਛੱਡਿਆ ਹੁੰਦਾ ਸੀ।
ਜੀ। ਜੀ।
ਉਹਨਾਂ ਦੇ ਪੁੱਛੇ ਤੋਂ ਬਗੈਰ ਪਿੰਡ ਵਿੱਚ ਕੋਈ ਤੁਰਦਾ ਨਹੀਂ ਸੀ। ਉਹਨਾਂ ਨੇ ਇਸ ਤਰ੍ਹਾਂ ਆਪਣੀ ਪਹਿਚਾਣ ਬਣਾਈ ਹੋਈ ਸੀ ਪਿੰਡ ਵਿੱਚ।
ਜੀ।
ਤੇ ਉਹਨਾਂ ਨੇ ਵੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਹੁੰਦੇ ਸੀ, ਪੁੱਤ ਆਪਣੀ ਜਾਤ ਨਹੀਂ ਲੁਕਾਉਣੀ।
ਜੀ ਜੀ ਜੀ।
ਉਹ ਗੱਲ ਮੇਰੇ ਇੱਥੇ ਤੇ ਇੱਥੇ ਬਸੀ ਹੋਈ ਆ।
ਜੀ ਜੀ।
ਤੇ ਮੈਂ ਕਈ ਵਾਰੀ ਬਾਹਰ ਰੋਡ ਜਦੋਂ ਗੱਡੀ ਦੇ ਵਿੱਚ ਬਾਹਰ ਜਾਈਦਾ ਹੁੰਦਾ ਸੀ, ਕਈਆਂ ਦੀ ਗੱਡੀਆਂ ਤੇ ਲਿਖਿਆ ਹੁੰਦਾ ਸੀ, ਉਹਨਾਂ ਨੇ ਆਪਣਾ ਨਾਂ ਲਿਖਿਆ ਹੋਣਾ, ਕਈ ਨੇ ਕਹਿਣਾ, ਕਈ ਗੱਡੀਆਂ ਤੇ ਲਿਖਿਆ ਹੁੰਦਾ ਗੱਡੀ ਆ ਜੱਟਾਂ ਦੀ ਜਾਂ ਇਹ ਕਈ ਕੁਛ ਲਿਖਿਆ ਹੁੰਦਾ ਸੀ।
ਹਾਂਜੀ, ਹਾਂ, ਬੜੇ ਕੁਛ ਲਿਖਿਆ ਜੀ ਅੱਜ ਕੱਲ੍ਹ ਗੱਡੀ। ਜੀ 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 ਜੀ।
ਇੱਕ ਤੇ ਲਿਖਿਆ ਹੁੰਦਾ ਸੀ ਜੁੱਤੀ ਝਾੜ ਕੇ ਬੈਠਣਾ, ਇਹ ਇੱਦਾਂ ਦੇ ਕਈ ਕੁਛ।
ਹਾਂਜੀ, ਮੁਟਿਆਰੇ।
ਫਿਰ ਮੈਂ ਸੋਚਿਆ ਵੀ ਆਪਣੇ ਕੋਈ ਵੀ ਕਾਸਟ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਲਿਖਦਾ ਗੱਡੀਆਂ 'ਤੇ।
ਜੀ ਹਾਂਜੀ ਜੀ ਜੀ। ਜੀ ਜੀ।
ਸੋ ਮੇਰੇ ਕੋਲ ਸਫਾਰੀ ਹੁੰਦੀ ਸੀ, ਉਹਦੇ ਜਿੱਥੇ ਸਪੇਅਰ ਟਾਇਰ ਆ, ਉਹਦੇ ਉੱਪਰ ਫਿਰ ਮੈਂ ਵੀ ਲਿਖਾਤਾ ਵੀ ਗੱਡੀ ਆ ਸ਼ੌਕੀਨ ਚੀਰਾਂ ਦੀ, ਛੇੜੀ ਤਾਂ ਦੇਖਾਂਗੇ, ਨਿਡਰ ਹੋ ਕੇ।
ਜੀ ਜੀ। ਜੀ। ਜੀ ਜੀ ਜੀ।
ਮੈਂ ਕਿਹਾ ਦੇਖੀ ਜਾਊ ਜੋ ਹੋਊ ਹੁਣ।
ਬਹੁਤ ਅੱਛਾ ਜੀ। ਜੀ ਜੀ ਜੀ।
ਬਟ ਵਿੱਚ ਨੈਗੇਟਿਵ ਰਿਸਪੌਂਸ ਵੀ ਆਇਆ, ਪਰ ਪੋਜ਼ੀਟਿਵ ਜ਼ਿਆਦਾ।
ਜੀ ਜੀ ਜੀ।
ਸਾਰੇ ਕਈ ਵਾਰੀ ਗੱਡੀ ਮੈਂ ਆਪ ਹੀ ਚਲਾਉਂਦੀ ਹੁੰਦੀ ਸੀ, ਕਈ ਵਾਰੀ ਪਿੱਛੋਂ ਸਪੀਡ ਨਾਲ ਆਉਣਾ ਲੋਕਾਂ ਨੇ, ਫਿਰ ਦੇਖਣਾ ਕੌਣ ਗੱਡੀ ਚਲਾਉਂਦਾ, ਤੇ ਫਿਰ ਮੈਂ ਹੈਲੋ ਕਰ ਦੇਣੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇੰਗਲੈਂਡ ਜਾਣਾ ਕਿਵੇਂ ਹੋਇਆ?
ਮੈਂ 9 ਸਾਲਾਂ ਦੀ ਸੀ ਜਦੋਂ ਮੈਂ ਇੰਗਲੈਂਡ ਗਈ ਸੀ।
ਅੱਛਾ ਜੀ।
ਗੱਡੀ ਮੈਂ ਲਈ ਜਦੋਂ ਅਸੀਂ ਇੰਡੀਆ ਆਉਣਾ ਸ਼ੁਰੂ ਕੀਤਾ।
ਜੀ।
ਮੇਰੀ ਸ਼ਾਦੀ, ਮੇਰੇ ਹਸਬੈਂਡ ਇੰਡੀਆ ਤੋਂ ਸੀ।
ਕੀ ਨਾਮ ਸੀ ਜੀ?
ਜੋਗਿੰਦਰਪਾਲ ਕਸ਼ਯਪ।
ਅੱਛਾ ਜੀ, ਅੱਛਾ ਜੀ, ਜੀ ਜੀ।
ਹਾਂਜੀ। ਤੇ ਫਿਰ ਇੱਥੇ ਜਦੋਂ ਅਸੀਂ ਪਿੰਡ ਆਪਣੇ ਆਉਣਾ, ਜਦੋਂ ਵੀ ਆਉਣਾ, ਗੱਡੀ ਦੀ ਪ੍ਰੋਬਲਮ ਹੁੰਦੀ ਸੀ, ਫਿਰ ਅਸੀਂ ਆਪਣੀ ਗੱਡੀ ਲੈ ਲਈ, ਉਹਦੇ ਉੱਪਰ ਆਹ ਲਿਖਾਇਆ ਸੀ। ਪਹਿਲੇ ਮੰਨਦੇ ਨਹੀਂ ਸੀ, ਪਰ ਜਦੋਂ ਫਿਰ ਗੱਡੀ ਲੈ ਲਈ ਤੇ ਜਦੋਂ ਫਿਰ ਗੱਡੀ ਚਲਾਉਣ ਲੱਗ ਪਏ, ਆਪ ਵੀ ਚਲਾਉਣ ਲੱਗ ਪਏ, ਫਿਰ ਮੈਨੂੰ ਕਹਿਣ ਲੱਗੇ ਬਹੁਤ ਵਧੀਆ, ਆਹ ਤਾਂ ਬਹੁਤ ਹੀ ਵਧੀਆ ਕੰਮ ਕੀਤਾ।
ਜੀ। ਜੀ ਜੀ।
ਕਿਉਂਕਿ ਕਈ ਫਿਰ ਜਿਹੜੇ ਨਹੀਂ ਆਪਣੀ ਜਾਤ ਲੁਕਾਉਂਦੇ ਸੀ, ਉਹ ਆ ਕੇ ਫਿਰ ਇਹਨਾਂ ਨੂੰ ਕੰਪਲੀਮੈਂਟ ਦਿੰਦੇ ਸੀ ਵੀ ਬਹੁਤ ਵਧੀਆ ਕੰਮ ਕੀਤਾ।
ਜੀ। ਜੀ ਜੀ।
ਫਿਰ ਆਪ ਉਹਨਾਂ ਨੇ ਕਹਿਣਾ ਹਾਂ, ਅਸੀਂ ਨਹੀਂ ਆਪਣੀ ਜਾਤ ਨਹੀਂ ਲੁਕਾਉਂਦੇ।
<laughs> ਠੀਕ ਹੈ ਜੀ।
ਹਾਂਜੀ, ਬਟ ਮੇਰੀ ਥਿੰਕਿੰਗ ਇਹੀ ਆ ਵੀ ਜੋ ਅਸੀਂ ਹੈਗੇ ਆ, ਉਹ ਹੈਗੇ ਆ।
ਹਾਂ। ਜੀ ਜੀ। ਜੀ ਜੀ।
ਜਿਹੜਾ ਕੰਮ ਬਾਬੇ ਨੇ ਸਾਨੂੰ ਦਿੱਤਾ ਹੋਇਆ, ਜਿਹੜੀ ਪਹਿਚਾਣ ਉਹਨਾਂ ਨੇ ਦਿੱਤੀ ਹੋਈ ਆ ਸਾਨੂੰ, ਉਹ ਰੱਖਣੀ ਚਾਹੀਦੀ ਆ।
ਜੀ ਜੀ।
ਕਿਉਂ ਲੁਕਾਉਂਦੇ ਆ ਅਸੀਂ?
ਬਿਲਕੁਲ ਜੀ ਜੀ, ਬਹੁਤ ਅੱਛਾ ਜੀ।
ਸਾਨੂੰ ਲੋੜ ਕੀ ਆ ਆਪਣੀ ਜਾਤ ਲੁਕਾਉਣ ਦੀ, ਜਦੋਂ ਅਸੀਂ ਕਿਸੇ ਤੋਂ ਘੱਟ ਵੀ ਹੈ ਨਹੀਂ, ਕਿਸੇ ਤੋਂ ਵੱਧ ਵੀ ਹੈ ਨਹੀਂ।
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਣੇ ਦਾਇਰੇ ਦੇ ਵਿੱਚ ਰਹਿ ਕੇ ਜੋ ਮਰਜ਼ੀ ਤੁਸੀਂ ਕਰ ਸਕਦੇ ਆ।
ਜੀ ਜੀ ਜੀ।
ਜੀ।
ਤੇ ਇੰਗਲੈਂਡ ਦੇ ਵਿੱਚ ਜਾ ਕੇ ਤੁਸੀਂ 9 ਸਾਲ ਦੇ ਵਿੱਚ ਗਏ ਤੇ ਫਿਰ ਮੈਰਿਜ ਕਰਾਈ ਦੀਵਾਲੀ ਪਿੰਡ ਆ ਕੇ, ਜਲੰਧਰ ਦੇ ਕੋਲ ਜਿਹੜਾ ਪਿੰਡ ਆ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ ਕਿ ਕਿਸ ਤਰ੍ਹਾਂ ਇਹ ਸਟਰਗਲ ਭਰੀ ਜ਼ਿੰਦਗੀ ਦੇ ਬਾਅਦ ਅੱਜ ਇੰਨਾ ਸਕਸੈਸ ਆ ਤੇ ਕਿਵੇਂ ਕਿਵੇਂ ਆਪਣੀ ਲਾਈਫ ਦੇ ਉਹ ਪੰਨੇ ਅੱਜ ਫੋਲੋ ਜਿਹੜੇ ਕਿ ਸ਼ਾਇਦ ਤੁਸੀਂ ਕਿਸੇ ਕੋਲ ਨਹੀਂ ਫੋਲੇ ਹੋਣਗੇ ਜੀ।
ਵੀ ਇਹ ਗੱਲ ਤੁਸੀਂ ਨਾ ਹੀ ਪੁੱਛੋ ਤਾਂ ਠੀਕ ਆ, ਬਟ ਸਟਰਗਲ ਤਾਂ ਬਹੁਤ ਹੋਈ ਇੰਗਲੈਂਡ ਵਿੱਚ।
ਜੀ ਜੀ। ਜੀ।
ਉੱਥੇ ਵੀ ਇੱਕ ਤਾਂ ਪਹਿਲੇ ਜਦੋਂ ਗੋਰੇ ਪਹਿਲੇ ਸਾਡੀ ਕੰਟਰੀ ਵਿੱਚ ਹੁੰਦੇ ਸੀ, ਉਦੋਂ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ ਇੰਡੀਅਨ ਲੋਕਾਂ ਦੇ ਨਾਲ ਮਿਕਸ ਹੋਣਾ।
ਜੀ।
ਪਰ ਜਦੋਂ ਹੁਣ ਇੰਡੀਅਨ ਲੋਕ ਉਹਨਾਂ ਦੀ ਕੰਟਰੀ ਵਿੱਚ ਜਾ ਕੇ ਰਹਿਣ ਲੱਗ ਪਏ ਆ, ਹੁਣ ਉਹਨਾਂ ਨੂੰ ਬੜਾ ਇਤਰਾਜ਼ ਆ।
ਜੀ।
ਪਹਿਲੇ ਪਹਿਲੇ ਤਾਂ ਬਹੁਤ ਪ੍ਰੈਜੁਡਿਸ, ਰੇਸਿਜ਼ਮ ਬਹੁਤ ਮਿਲਦਾ ਸੀ। ਕਿਸੇ ਨੇ ਬਹੁਤ ਲਾ ਲਾ ਕੇ ਗੱਲਾਂ ਕਹਿਣੀਆਂ ਸਾਡੇ ਕਲਰ ਨੂੰ ਲੈ ਕੇ, ਸਾਡੀ ਕਰੀ ਨੂੰ ਲੈ ਕੇ, ਸਾਡੀਆਂ ਦਾਲਾਂ ਸਬਜ਼ੀਆਂ ਨੂੰ ਲੈ ਕੇ, ਸਮੈਲ ਆਉਂਦੀ ਆ, ਇਹ ਆਉਂਦੀ ਆ, ਉਹ ਆਉਂਦੀ ਆ। ਬਟ ਜਿੱਦਾਂ ਜਿੱਦਾਂ ਇੰਡੀਅਨ ਆਪਣੇ ਲੋਕਾਂ ਨੇ ਉੱਥੇ ਜਾ ਕੇ ਕੋਸ਼ਿਸ਼ ਕਰਕੇ ਆਪਣੇ ਆਪ ਨੂੰ ਵਧੀਆ ਬਣਾ ਕੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ, ਹਾਰਡ ਮਿਹਨਤ ਕਰਕੇ ਹੁਣ ਉਹ ਸਾਰੇ ਆਪਣੇ ਆਪ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਰਹਿ ਰਹੇ ਆ। ਇੰਗਲੈਂਡ ਦੇ ਵਿੱਚ ਜੇ ਤੁਸੀਂ ਦੇਖੋ, ਮੈਜੋਰਿਟੀ ਜਿਹੜੀ ਵਧੀਆ ਵਧੀਆ ਪੋਸਟ ਆ, ਉਹ ਸਾਰੇ ਆਪਣੇ ਇੰਡੀਅਨ ਆ।
ਇੰਡੀਅਨ ਹੈ। ਜੀ ਜੀ
ਡਾਕਟਰ ਹੋ ਗਏ, ਨਰਸਾਂ ਹੋ ਗਈਆਂ, ਟੈਕਸੀ ਡਰਾਈਵਰ ਹੋਵੇ, ਈਵਨ ਟੈਕਸੀ ਡਰਾਈਵਰ, ਦੂਸਰੇ ਡਾਕਟਰ ਹੋ ਗਏ, ਸਲਿਸਟਰ ਹੋ ਗਏ, ਉਹ ਸਾਰੇ ਆਪਣਾ ਆਪਣਾ ਕੰਮ ਕਰਦੇ ਆ, ਇੰਡੀਅਨ ਕਰਦੇ ਆ।
ਜੀ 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 ਜੀ।
ਜਿੰਨੇ ਵੀ ਪ੍ਰਾਈਵੇਟ ਸਕੂਲ ਆ, ਉਹਦੇ ਵਿੱਚ ਸਾਰੇ ਆਪਣੇ ਇੰਡੀਅਨ ਬੱਚੇ ਆ।
ਜੀ।
ਦੁਕਾਨਾਂ ਹੋ ਗਈਆਂ ਵੱਡੀਆਂ ਵੱਡੀਆਂ, ਸੁਪਰ ਮਾਰਕੀਟਸ ਹੋ ਗਈਆਂ, ਸਾਰੇ ਆਪਣੇ ਲੋਕਾਂ ਦੀਆਂ ਹੀ ਆ।
ਜੀ।
ਤੇ ਗੋਰੇ ਹੁਣ ਫੇਰ ਸੈਟਲ ਡਾਊਨ ਹੋ ਗਏ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਨਾਂ ਦੇ ਨਾਲ ਫਾਈਟ ਕਰਨ ਦਾ ਤਾਂ ਕੋਈ ਫਾਇਦਾ ਨਹੀਂ, ਇਹਨਾਂ ਦੇ ਨਾਲ ਜੁਆਇਨ ਕਰਨ ਦਾ ਹੀ ਵਿੱਚ ਹੀ ਫਾਇਦਾ ਆ।
ਜੀ ਜੀ ਜੀ।
ਤੇ ਹੁਣ ਆਪਣੇ ਜਿੰਨੇ ਵੀ ਇੰਡੀਅਨ ਰੈਸਟੋਰੈਂਟ ਆ, ਗੋਰੇ ਜਾ ਜਾ ਕੇ ਉੱਥੇ ਆਪ ਹੁਣ ਕੰਮ ਵੀ ਕਰਦੇ ਆ ਤੇ ਖਾਂਦੇ ਵੀ ਆ।
ਕੰਮ ਕਰਦੇ ਆ, ਖਾਂਦੇ ਵੀ ਜੀ।
ਹੁਣ ਕੋਈ ਵੀ ਟ੍ਰੈਡੀਸ਼ਨਲ ਗੋਰਿਆਂ ਦੀ ਸ਼ੋਪ ਖਾਣ ਵਾਲਿਆਂ ਦੀ ਉੱਥੇ ਰਹਿ ਨਹੀਂ ਗਈ, ਸਾਰੇ ਰੈਸਟੋਰੈਂਟ ਆਪਣਿਆਂ ਦੇ ਹੀ ਆ।
ਜੀ।
ਅੱਗੇ ਤਾਂ ਗੋਰਿਆਂ ਦਾ ਖਾਣਾ ਹੁੰਦਾ ਸੀ ਫਿਸ਼ ਐਂਡ ਚਿਪ ਸ਼ਾਪ, ਉਹ ਵੀ ਨਹੀਂ ਰਹੀਆਂ ਹੁਣ।
ਜੀ।
ਉਹਦੇ ਵਿੱਚ ਵੀ ਆਪਣੇ ਇੰਡੀਅਨ ਤੰਦੂਰੀ ਚਿਕਨ ਲੈ ਲਓ, ਚਿਕਨ ਟਿੱਕਾ ਲੈ ਲਓ, ਜੋ ਮਰਜ਼ੀ।
ਜੀ ਜੀ ਜੀ।
ਗੋਰਿਆਂ ਨੂੰ ਉਨਾ ਚਿਰ ਸ਼ਾਮ ਨੂੰ ਉਹਨਾਂ ਦੀ ਬੀਅਰ, ਸ਼ਾਮ ਨੂੰ ਉਹਨਾਂ ਦਾ ਡਰਿੰਕ ਨਹੀਂ ਹਾਜ਼ਮ ਹੁੰਦਾ ਜਿੰਨਾ ਚਿਰ ਨਾਲ ਕਰੀ ਨਹੀਂ ਰੱਖਦੇ।
ਇੰਡੀਅਨ ਫੂਡਸ ਲਾਈਕ ਕਰਨ ਲੱਗ ਪਏ।
ਹਾਂਜੀ, ਬਸ ਇੱਦਾਂ ਹੀ ਸਟਰਗਲ ਹੁੰਦਾ ਰਿਹਾ, ਚੱਲਦਾ ਰਿਹਾ ਕੰਮ।
ਠੀਕ ਹੈ ਜੀ। ਜੀ ਜੀ ਜੀ।
ਜਿਹੜਾ ਬੰਦਾ ਆਪਣੇ ਆਪ ਸਟੈਂਡ 'ਤੇ ਖੜਾ ਹੁੰਦਾ, ਸਕਸੈਸ ਤਾਂ ਮਿਲ ਹੀ ਜਾਂਦੀ ਹੈ।
ਫੈਮਿਲੀ 'ਚ ਕੌਣ ਕੌਣ ਆ?
ਫੈਮਿਲੀ ਦੇ ਵਿੱਚ ਹੈ ਮੇਰਾ ਬੇਟਾ ਸਨੀ, ਮੇਰੀਆਂ ਡੋਟਰਾਂ ਤਿੰਨ ਹੈਗੀਆਂ, ਉਹ ਵੀ ਆਪਣੇ ਆਪਣੀ ਜਗ੍ਹਾ ਮੈਰਿਡ ਆ, ਬੱਚੇ ਆ ਉਹਨਾਂ ਦੇ। ਮੇਰੀ ਡੋਟਰ ਇਨ ਲੋ, ਮੇਰੇ ਗ੍ਰੈਂਡ ਚਿਲਡਰਨ ਹੈਗੇ ਆ। ਮੇਰੇ ਹਸਬੈਂਡ ਦੀ ਡੈਥ ਹੋ ਗਈ 2 ਸਾਲ ਪਹਿਲੇ, ਉਹਨਾਂ ਨੂੰ ਕੈਂਸਰ ਸੀ।
ਜੀ। ਜੀ, ਸੈਟ।
ਐਂਡ then 4 ਸਾਲ ਪਹਿਲੇ ਮੇਰੇ ਫਾਦਰ ਇਨ ਲੋ ਦੀ ਡੈਥ ਹੋ ਗਈ, ਉਹਨਾਂ ਨੂੰ ਕੈਂਸਰ ਸੀ। ਸੈਡ ਥਿੰਗ is ਮੇਰੀ ਮਦਰ ਇਨ ਲੋ ਹਾਲੇ ਤੱਕ ਵੀ ਸਾਡੇ ਨਾਲ ਰਹਿ ਰਹੇ ਆ, 97 ਇਅਰ ਓਲਡ ਹੈਗੇ ਆ।
ਜੀ। ਜੀ।
ਬਟ ਥੋੜ੍ਹੀ ਜਿਹੀ ਹੁਣ ਸਿਹਤ ਕਾਰਨ ਥੋੜ੍ਹੀ ਉਹਨਾਂ ਦੀ ਸਿਹਤ ਖਰਾਬ ਰਹਿੰਦੀ ਹੈ ਏਜ ਕਰਕੇ, ਬਟ ਵੀ ਵੈਲ ਸੈਟਲਡ।
ਜੀ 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 ਜੀ।
ਹਾਂਜੀ।
ਇੱਕ ਸੁਣਿਆ ਕਿ ਇੰਗਲੈਂਡ ਦੇ ਵਿੱਚ ਤੁਸੀਂ ਇੱਕ ਸ਼ਿਵ ਗਾਰਡਨ ਬਣਾ ਰਹੇ ਆ ਤੇ ਉਹਦੇ ਵਿੱਚ ਚਾਹੁੰਦੇ ਹੋ ਕਿ ਜਿੱਥੇ ਪੰਜਾਬ ਦਾ ਕਲਚਰ ਹੋਵੇ, ਉੱਥੇ ਕਸ਼ਯਪ ਰਾਜਪੂਤ ਸਮਾਜ ਦਾ ਨਾਮ ਵੀ ਉੱਚਾ ਹੋਵੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਜਿਹੜਾ ਸ਼ਿਵ ਗਾਰਡਨ ਆ, ਇਹ ਤਾਂ ਇੱਕ ਕਿਸਮ ਦਾ ਨਾ ਮੇਰੀ ਜ਼ਿੰਦਗੀ ਦਾ ਬਹੁਤ ਅਹਿਮ ਪ੍ਰੋਜੈਕਟ ਆ। ਇਹ ਸ਼ੁਰੂਆਤ ਸਾਡੀ, ਮੇਰੇ ਹਸਬੈਂਡ ਦੀ ਤਾਂ ਮੇਰੀ ਪਹਿਲਾਂ ਤੋਂ ਸਾਡੀ ਸੋਚ ਇਹ ਹੁੰਦੀ ਸੀ ਵੀ ਜਦੋਂ ਅਸੀਂ ਰਿਟਾਇਰ ਹੋਣਾ ਤੇ ਇੱਕ ਇਸ ਤਰ੍ਹਾਂ ਦਾ ਪ੍ਰੋਜੈਕਟ ਕਰਨਾ ਜਿਹਦੇ ਵਿੱਚ ਸਾਡੀ ਬਰਾਦਰੀ ਦਾ ਨਾਮ ਵੀ ਉੱਚਾ ਹੋਏਗਾ, ਇੰਡੀਆ ਦਾ ਨਾਮ ਵੀ ਉੱਚਾ ਹੋਏਗਾ ਤੇ ਸਾਡਾ ਕਲਚਰ ਵੀ ਫੋਰਐਵਰ ਜ਼ਿੰਦਾ ਰਹੇਗਾ ਉਹਦੇ ਵਿੱਚ।
ਜੀ ਜੀ ਜੀ
ਉਹਨਾਂ ਨੇ ਸਾਥ ਨਹੀਂ ਦਿੱਤਾ, ਬਾਬੇ ਕੋਲ ਚਲੇ ਗਏ।
ਜੀ ਜੀ ਜੀ।
ਬਟ then ਫਿਰ ਮੈਂ ਸੋਚਿਆ, ਚਲੋ ਅੱਧੀ ਉਹਨਾਂ ਦੀ ਡ੍ਰੀਮ ਸੀ, ਅੱਧੀ ਮੇਰੀ ਸੀ।
ਜੀ।
ਮੈਂ ਇਹਨੂੰ ਪੂਰਾ ਕਰਕੇ ਸ਼ੁਰੂਆਤ ਕਰਦੇ ਹਾਂ।
ਜੀ ਜੀ। ਜੀ ਜੀ।
ਜਗ੍ਹਾ, ਖਾਲੀ ਜਗ੍ਹਾ ਖਰੀਦ ਲਈ।
ਜੀ।
ਉਹਦੇ ਵਿੱਚ ਅਸੀਂ ਪੂਰਾ ਇੱਕ ਹਿੱਸੇ ਦੇ ਵਿੱਚ ਪੂਰਾ ਇੰਡੀਅਨ ਵਿਲੇਜ, ਜੋ ਆਪਣਾ ਇੰਡੀਆ ਦਾ ਕਲਚਰ ਆ, ਉੱਥੇ ਲਿਜਾ ਕੇ ਇੱਥੋਂ ਇੰਡੀਆ ਦੇ ਵਿੱਚੋਂ ਸਾਰਾ ਕੁਝ ਲੈ ਕੇ ਜਾਵਾਂਗੇ।
ਜੀ। ਕਿਆ ਬਾਤ! ਜੀ ਜੀ। ਜੀ।
ਫੋਰ ਐਗਜ਼ਾਮਪਲ, ਰਿਕਸ਼ਾ ਹੋ ਗਿਆ, ਥਰੀ ਵੀਲਰ ਹੋ ਗਏ, ਚਰਖਾ ਹੋ ਗਿਆ, ਜੋ ਜੋ ਆਪਣੇ ਕਲਚਰ ਦੇ ਨਾਲ, ਜੋ ਜੋ ਆਈਟਮਾਂ ਆਪਣੇ ਕਲਚਰ ਦੇ ਨਾਲ ਹੈ ਜੁੜੀਆਂ ਹੋਈਆਂ, ਜਿਹੜੀ ਆਪਣੇ ਕਲਚਰ ਦੀ ਪਹਿਚਾਣ ਆ, ਉਹ ਲੈ ਕੇ ਜਾਵਾਂਗੇ।
ਜੀ ਜੀ। ਜੀ ਜੀ। ਜੀ ਜੀ। ਜੀ। ਜੀ ਜੀ।
ਤੇ ਜਿਹੜੇ ਉੱਥੇ ਦੇ ਜੰਮੇ ਪਲੇ ਬੱਚੇ ਆ, ਜਿਨ੍ਹਾਂ ਨੂੰ ਆਪਣੀ ਕੰਟਰੀ ਦੇ ਨਾਲ, ਆਪਣੇ ਕਲਚਰ ਬਾਰੇ ਕੁਝ ਪਤਾ ਨਹੀਂ, ਜਿਹੜੇ ਭੁੱਲ ਗਏ ਆ, ਉਹਨਾਂ ਨੂੰ ਰਿਮਾਈਂਡ ਕਰਨ ਲਈ, ਉਹਨਾਂ ਨੂੰ ਮੁੜ ਕੇ ਫਿਰ ਉਸ ਆਪਣੇ ਕਲਚਰ ਦੇ ਨਾਲ ਜੋੜਨੇ ਲਈ ਇੱਕ ਕਿਸਮ ਦੀ ਬਹੁਤ ਵੱਡੀ ਸਾਰੀ ਪਾਰਕ ਬਣੇਗੀ।
ਜੀ ਜੀ। ਜੀ। ਜੀ।
ਉਹਦੇ ਵਿੱਚ ਆਪਣੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੱਗਣਗੀਆਂ, ਜਿਹਦੇ ਉੱਪਰ ਇੱਕ ਪਲੈਕ ਲੱਗੇਗਾ।
ਜੀ।
ਉਹਦੇ ਉੱਪਰ ਫਿਰ ਅਸੀਂ ਦੱਸਾਂਗੇ ਬੱਚਿਆਂ ਨੂੰ ਵੀ ਇਹ ਕੌਣ ਆ, ਇਹਦਾ ਮਤਲਬ ਕੀ ਆ। ਉੱਥੇ ਐਟ the moment ਗੁਰਦੁਆਰੇ ਦੇ ਵਿੱਚ ਛੋਟਾ ਜਿਹਾ ਫੰਕਸ਼ਨ ਹੁੰਦਾ, ਬਾਬਾ ਮੋਤੀ ਮਹਿਰਾ ਜੀ, ਬਾਬਾ ਹਿੰਮਤ ਸਿੰਘ ਜੀ, ਉਹਨਾਂ ਦਾ ਬਸ ਛੋਟਾ ਜਿਹਾ ਫੰਕਸ਼ਨ ਹੁੰਦਾ।
ਹਾਂਜੀ ਜੀ। ਬਾਬਾ ਹਿੰਮਤ ਸਿੰਘ ਜੀ। ਜੀ ਜੀ। ਜੀ ਜੀ।
ਉੱਥੇ ਬੱਚੇ ਜਾਂਦੇ ਨਹੀਂ, ਜਿਹੜੇ ਆਪਣੇ
ਜੀ ਜੀ। ਸਮਾਜ ਦੇ ਲੋਕ ਆ, ਚਲੇ ਜਾਂਦੇ ਆ।
ਉਹ ਚਲੇ ਜਾਂਦੇ ਆ। ਸੋ ਮੇਰੀ ਸੋਚ ਇਹ ਹੈ ਵੀ ਅਸੀਂ ਆਪਣੇ ਗਾਰਡਨ ਦੇ ਵਿੱਚ ਲਿਆ ਕੇ ਓਪਨ ਏਅਰ ਦੇ ਵਿੱਚ ਇੱਕ ਵੱਡਾ ਫੰਕਸ਼ਨ ਹੋਵੇ ਤੇ ਹੋਰ ਬਾਕੀ ਦੇ ਵੀ ਜਿਹੜੇ ਆਪਣੇ ਆਪਣੇ ਸਮਾਜ ਦੇ ਵਿੱਚ ਰਿਲੇਟਡ ਕਸਟਮ ਆ, ਦੀਵਾਲੀ ਹੋ ਗਈ, ਹੋਲੀ ਹੋ ਗਈ, ਜਿਹੜੀ ਉੱਥੇ ਨਹੀਂ ਮਨਾ ਹੁੰਦੀ, ਉਹ ਅਸੀਂ ਫਿਰ ਓਪਨ ਏਅਰ ਦੇ ਵਿੱਚ ਜਾ ਕੇ ਬੱਚਿਆਂ ਨੂੰ ਇਨਕਰੇਜ ਕਰਾਂਗੇ ਵੀ ਇਹ ਸਾਡਾ ਕਲਚਰ ਆ, ਇਹਦੇ ਵਿੱਚ ਤੁਸੀਂ ਦੇਖੋ, ਇੰਡੀਆ ਦੇ ਵਿੱਚ ਜਾ ਕੇ ਵੀ ਇਹ ਇੰਡੀਆ ਵਿੱਚ ਇੱਕ ਵਾਰੀ ਜਾ ਕੇ ਦੇਖੋ, ਉੱਥੇ ਕਿੰਨਾ ਵਧੀਆ ਤਰੀਕੇ ਦੇ ਨਾਲ ਇਹ ਸੈਲੀਬ੍ਰੇਟ ਹੁੰਦੇ ਆ।
ਹਾਂਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ ਜੀ। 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 ਜੀ।
ਇੰਗਲੈਂਡ ਦੇ ਵਿੱਚ ਨਹੀਂ ਕੋਈ ਸੈਲੀਬ੍ਰੇਟ ਕਰਦਾ। ਚਲੋ ਅਸੀਂ ਸ਼ੁਰੂਆਤ ਕਰਦੇ ਹਾਂ, ਹੌਲੀ ਹੌਲੀ ਨਾਲ ਸਾਰੇ ਜੁੜਨਗੇ ਤੇ ਇੰਡੀਆ ਦਾ ਨਾਂ, ਸਾਡੇ ਕਲਚਰ ਦਾ ਨਾਮ ਚੱਲਦਾ ਰਹੇਗਾ ਉੱਥੇ।
ਸ਼ੁਰੂਆਤ ਕਰਾਂਗੇ ਜੀ। ਜੀ। ਇੱਕ ਸੁਣਿਆ ਕਿ ਤੁਸੀਂ ਉੱਥੇ ਵੀ ਜਿਹੜੀ ਗੱਡੀ ਲਈ ਹੈ, ਉਹਦੇ ਦੇ ਪਿੱਛੇ ਵੀ ਕੁਝ ਲਿਖਾਇਆ ਜੀ, ਉਹ ਵੀ ਦੱਸਿਓ ਜੀ ਥੋੜ੍ਹਾ ਜਿਹਾ।
ਇੰਡੀਆ ਦੇ ਵਿੱਚ ਵੀ ਸਫਾਰੀ ਸੀ।
ਅੱਛਾ ਜੀ।
ਉੱਥੇ ਵੀ ਸਫਾਰੀ ਚੱਲਦੀ ਆ, ਉੱਥੇ ਵੀ ਅਸੀਂ ਸਫਾਰੀ ਲਈ ਸੀ।
ਜੀ।
ਉਹਦੇ ਉੱਪਰ ਅਸੀਂ ਇੰਗਲਿਸ਼ ਦੇ ਵਿੱਚ ਲਿਖਾਇਆ ਸੀ, ਗੱਡੀਆਂ ਸ਼ੌਕੀਨ ਝੀਰਾਂ ਦੀ ਛੇੜੀ ਤਾਂ ਦੇਖਾਂਗੇ।
ਜੀ ਜੀ।
ਇੱਥੇ ਵਾਲੀ ਸੀ, ਇੱਥੇ ਪੰਜਾਬੀ 'ਚ ਲਿਖਾਇਆ ਸੀ।
ਹਾਂਜੀ। ਪੰਜਾਬੀ 'ਚ ਲਿਖਾਇਆ ਸੀ।
ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ, ਉੱਥੇ ਨਹੀਂ ਕਿਸੇ ਨੇ ਕੋਈ ਵੀ ਛੇੜਖਾਨੀ ਨਹੀਂ ਕੀਤੀ।
ਜੀ।
ਪਰ ਇੰਡੀਆ ਦੇ ਵਿੱਚ ਉਹ ਜਿਹੜਾ ਲਫ਼ਜ਼ ਸੀ ਨਾ ਝੀਰ, ਉਹ ਬਹੁਤ ਜਿੱਥੇ ਵੀ ਗੱਡੀ ਪਾਰਕ ਹੁੰਦੀ ਸੀ, ਉਹ ਲੋਕ ਕਈ ਵਾਰੀ ਇਹ ਨਹੀਂ ਮੈਨੂੰ ਪਤਾ ਵੀ ਆਪਣੇ ਮਿਟਾ ਦਿੰਦੇ ਹੋਊਗੇ, ਇਹ ਨਹੀਂ ਪਤਾ ਵੀ ਕੋਈ ਬਾਹਰਲੇ ਮਿਟਾ ਦਿੰਦੇ ਹੋਊਗੇ, ਉਹ ਉਹਨਾਂ ਨੇ ਸਟਿੱਕਰ ਲਾ ਦੇਣਾ।
ਹਾਂਜੀ। ਹਾਂਜੀ। ਜੀ ਜੀ। ਜੀ ਜੀ। ਜੀ ਜੀ ਜੀ।
ਮੈਂ ਅਖੀਰ ਤੇ ਆ ਕੇ, ਐਂਡ ਤੇ ਆ ਕੇ ਨਾ ਤੰਗ ਹੋ ਕੇ ਫਿਰ ਉਹ ਪੇਂਟ ਦੇ ਨਾਲ ਲਿਖਾ ਦਿੱਤਾ। ਮੈਂ ਕਿਹਾ ਵੀ ਇਹ ਤਾਂ ਨਹੀਂ ਹੁਣ।
ਜੀ ਜੀ ਜੀ। ਜੀ
ਇਹ ਆ ਵੀ ਜਿਹੜਾ ਸਾਡਾ ਸਮਾਜ ਆ, ਸਾਡਾ ਕਾਸਟ ਆ ਜਿਹੜੀ, ਕਿਸੇ ਨੂੰ ਵੀ ਆਪਣੀ ਕਾਸਟ ਲੁਕਾਉਣੀ ਨਹੀਂ ਚਾਹੀਦੀ।
ਜੀ ਜੀ। ਨਹੀਂ ਚਾਹੀਦੀ ਜੀ।
ਅਸੀਂ ਜੋ ਹੈਗੇ ਆ ਉਹ ਹੈਗੇ ਆ।
ਜੀ।
ਅਸੀਂ ਹੁਣ ਜੋ ਉੱਥੇ ਸ਼ਿਵ ਗਾਰਡਨ ਬਣਾ ਰਹੇ ਆ, ਕਈ ਕਹਿੰਦੇ ਆ ਰਾਣੀ ਹੁਣ ਮੰਦਰ ਬਣਾਉਣ ਲੱਗੀ ਆ, ਮੰਦਰ ਬਣਾਉਣ ਲੱਗੀ ਆ। ਮੈਂ ਸਾਰਿਆਂ ਨੂੰ ਕਹਿੰਦੀ ਨਹੀਂ, ਇਹ ਮੰਦਰ ਨਹੀਂ, ਇਹ ਜੋ
ਪੰਜਾਬ ਦਾ ਕਲਚਰ, ਜਿੰਨੇ ਸਾਡੇ ਦੇਵੀ ਦੇਵਤੇ ਸ਼ਹੀਦ ਆ ਉਹਨਾਂ ਦੀ, ਹਾਂਜੀ, ਸਟੈਪ ਲੈ ਰਹੇ ਜੀ।
ਪੰਜਾਬ ਦਾ ਕਲਚਰ ਆ, ਉਹਦਾ ਅਸੀਂ ਉਹਦਾ ਅਸੀਂ ਸਟੈਪ ਲੈ ਰਹੇ ਆ। ਉਹ ਵੱਖਰੀ ਗੱਲ ਆ ਵੀ ਕਈ ਵਾਰੀ ਸਾਰੇ ਕਹਿ ਦਿੰਦੇ ਉਹ ਹੁਣ ਇਹਨੇ ਝੀਰਪੁਣਾ ਇੱਥੇ ਵੀ ਸ਼ੁਰੂ ਕਰ ਦੇਣਾ।
ਜੀ ਜੀ
ਬਟ ਜੇ ਕਿਸੇ ਦੀ ਜੇ ਹੁਣ ਇਹ ਮੈਨੂੰ ਇਹਦੇ ਵਿੱਚ ਹੈਪੀਨੈਸ ਹੁੰਦੀ ਆ, ਮੈਂ ਖੁਸ਼ ਹੁੰਦੀ ਆ ਜਦੋਂ ਮੈਨੂੰ ਇੱਦਾਂ ਕਹਿੰਦੇ ਆ।
ਜੀ ਜੀ, ਕਿਉਂਕਿ ਸਾਡਾ ਸਮਾਜ ਜਿਹੜਾ ਸ਼ਹੀਦਾਂ ਵਾਲਾ ਸਮਾਜ ਹੈ ਜੀ, ਬੜੀਆਂ ਕੁਰਬਾਨੀਆਂ ਜੀ।
ਹਾਂ, ਮੈਂ ਖੁਸ਼ ਹੁੰਦੀ ਹਾਂ ਜਦੋਂ ਕਹਿੰਦੇ ਹੁਣ ਇਹਨੇ ਝੀਰਪੁਣਾ ਇੱਥੇ ਵੀ ਸ਼ੁਰੂ ਕਰ ਦੇਣਾ।
ਜੀ
ਫਿਰ ਮੈਂ ਸੋਚਦੀ ਹਾਂ, ਮੈਂ ਕਿ ਦੇਖੋ ਉਹਨਾਂ ਨੂੰ ਐਟਲੀਸਟ ਮੇਰੇ ਨਾਂ ਦੇ ਨਾਲ ਉਹ ਝੀਰਪੁਣਾ ਜ਼ਰੂਰ ਜੋੜਦੇ ਆ, ਕਿਉਂਕਿ ਉਹਨਾਂ ਨੂੰ ਪਤਾ ਆ ਵੀ ਮੈਂ ਝੀਰੀ ਆ।
ਜੀ ਜੀ, ਜੋੜਦੇ ਆ। ਜੀ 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 ਜੀ
ਮੈਂ ਨਹੀਂ ਕਿਸੇ ਇੱਕ ਵਾਰੀ ਮੈਂ ਇੰਡੀਆ ਨੂੰ ਆਉਣਾ ਸੀ, ਫਨੀ ਜਿਹੀ ਜੋਕ ਆ ਇਹ, ਜੋਕ ਵੀ ਨਹੀਂ, ਇਨਸੀਡੈਂਟ ਹੋਇਆ ਸੀ ਮੇਰੇ ਨਾਲ।
ਜੀ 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 ਜੀ, ਇਨਸੀਡੈਂਟ, ਜੀ ਜੀ
ਮੈਂ ਇੰਡੀਆ ਨੂੰ ਆਉਣਾ ਸੀ, ਉੱਥੇ ਟਰੈਵਲ ਏਜੰਟ ਸੀ, ਬਹੁਤ ਚਿਰ ਉਹਨਾਂ ਤੋਂ ਹੀ ਟਿਕਟਾਂ ਲੈਂਦੇ ਹੁੰਦੇ ਸੀ।
ਜੀ
ਅਤੇ ਇੱਕ ਵਾਰੀ ਅੰਕਲ ਉੱਥੇ ਬੈਠੇ ਅਤੇ ਮੈਨੂੰ ਕਹਿੰਦੇ, ਰਾਣੀ ਤੂੰ ਕਿਹੜੇ ਪਿੰਡ ਜਾਣਾ? ਮੈਂ ਕਿਹਾ ਅੰਕਲ ਮੈਂ ਦੀਵਾਲੀ ਪਿੰਡ ਜਾਣਾ। ਔਰ ਕਹਿੰਦੇ ਹਾਂ ਹਾਂ ਮੈਂ ਜਾਣਦਾ ਆ, ਉੱਥੇ ਮੈਂ ਕਈ ਵਾਰੀ ਉੱਥੋਂ ਲੰਘਦਾ ਹੁੰਦਾ, ਉੱਥੇ ਪਿੰਡ ਤੋਂ ਬਾਹਰ ਬੈਠੀ ਇੱਕ ਝੀਰੀ ਨਾ ਦਾਣੇ ਭੁੰਨਦੀ ਹੁੰਦੀ ਭੱਠੀ 'ਤੇ।
ਜੀ
ਮੈਂ ਕਿਹਾ ਅੱਛਾ ਅੰਕਲ। ਅਤੇ ਕਹਿੰਦੇ ਤੈਨੂੰ ਤਾਂ ਨਹੀਂ ਪਤਾ ਹੋਣਾ ਨਾ ਭੱਠੀ ਕੀ ਹੁੰਦੀ ਆ। ਮੈਂ ਕਿਹਾ, ਅੰਕਲ ਵੱਲ ਦੇਖਿਆ, ਮੈਂ ਕਿਹਾ ਅੰਕਲ ਮੈਨੂੰ ਕਿਉਂ ਨਹੀਂ ਪਤਾ ਹੋ ਸਕਦਾ ਵੀ ਭੱਠੀ ਕੀ ਹੁੰਦੀ ਆ, ਕਿਉਂਕਿ ਮੈਂ ਵੀ ਝੀਰੀ ਆ।
ਜੀ ਜੀ,
ਅੰਕਲ ਨੂੰ ਉਹਨੂੰ ਲੁਕਦੇ ਨੂੰ ਨਾ ਜਗ੍ਹਾ ਨਹੀਂ ਲੱਭਦੀ ਸੀ।
ਜਗ੍ਹਾ ਨਹੀਂ ਮਿਲੀ, ਜੀ ਜੀ, ਬਹੁਤ ਅੱਛਾ ਜੀ
ਬਾਅਦ ਵਿੱਚ ਮੇਰੇ ਕੋਲੋਂ ਸੌਰੀ ਸੌਰੀ ਮੰਗਣ ਲੱਗ ਪਿਆ। ਮੈਂ ਕਿਹਾ ਵੀ ਅੰਕਲ ਤੁਸੀਂ ਸੌਰੀ ਕਾਹਤੇ ਮੰਗਦੇ ਆ, ਸੌਰੀ ਮੰਗਣ ਦੀ ਤਾਂ ਲੋੜ ਹੀ ਨਹੀਂ, ਮੈਂ ਤਾਂ ਹੈਪੀ ਹੋਈ ਹਾਂ, ਕਮ ਸੇ ਕਮ ਮੇਰਾ ਨਾਂ ਤਾਂ ਲਿਆ ਤੁਸੀਂ।
ਜੀ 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 ਜੀ, ਬਹੁਤ ਅੱਛਾ।
ਹਾਂਜੀ।
ਸਨੀ ਜੀ, ਜਿਵੇਂ ਕਿ ਤੁਹਾਡਾ ਜਨਮ ਤੇ ਯੂਕੇ ਦਾ ਆ ਤੇ ਤੁਹਾਡੇ ਮਦਰ ਹੁਣੀ, ਮਾਤਾ ਜੀ, ਮੰਮੀ ਤੁਹਾਡੇ, ਉਹ ਬੜੇ ਫਖਰ ਨਾਲ ਕਹਿੰਦੇ ਆ ਕਿ ਅਸੀਂ ਝੀਰਾਂ ਦੇ ਵਿੱਚ ਜਨਮ ਲਿਆ।
ਹਾਂਜੀ,
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ?
ਮੈਨੂੰ ਤਾਂ ਬਹੁਤ ਵਧੀਆ ਲੱਗਦਾ।
ਜੀ
ਚਾਹੇ ਮੈਂ ਬੋਰਨ ਯੂਕੇ ਦਾ ਹੋਇਆ, ਮੇਰੇ ਇੰਡੀਆ ਦਾ ਨਾਲ ਬਹੁਤ ਪਿਆਰ ਆ।
ਜੀ ਜੀ
ਮੰਮੀ ਡੈਡੀ ਇੱਦਾਂ ਦੇ ਮਿਲੇ ਮੈਨੂੰ ਸਿਖਾਉਣ ਵਾਲੇ, ਇੱਦਾਂ ਦੀਆਂ ਚੀਜ਼ਾਂ, ਇੱਦਾਂ ਦੀਆਂ ਗੱਲਾਂ, ਤਾਂ ਸਾਨੂੰ ਪਤਾ ਲੱਗਾ ਇੱਦਾਂ।
ਜੀ ਜੀ
ਹੁਣ ਉੱਥੇ ਬਾਹਰ ਜਿਹੜੇ ਲੋਕ ਹੈਗੇ ਆ, ਕਈਆਂ ਨੂੰ ਨਹੀਂ ਪਤਾ, ਕਈ ਨਹੀਂ ਜਾਂਦੇ, ਕਈਆਂ ਦੇ ਕੋਲ ਨਹੀਂ ਇੰਡੀਆ ਹੁੰਦਾ ਦੇਖਣ।
ਜੀ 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 ਜੀ
ਇਸੇ ਕਰਕੇ ਆਪਣਾ ਜੋ ਪ੍ਰੋਜੈਕਟ ਹੈ, ਇਸ ਹਿਸਾਬ ਨਾਲ ਆਪਾਂ ਬਣਾਉਣਾ ਵੀ ਜਿਹੜੇ ਉੱਧਰਲੇ ਲੋਕ, ਉੱਧਰ ਦੇ ਨਿਆਣੇ ਬੱਚੇ ਆ, ਉਹ ਇੰਜੋਏ ਕਰਨ ਇਸ ਚੀਜ਼, ਆਪਣੇ ਸਮਾਜ ਦੇ ਲੋਕ ਆਉਣ, ਉਹਨਾਂ ਨੂੰ ਵੀ ਆਪਣੇ ਜਿਹੜੇ ਬਾਬੇ ਹੈਗੇ ਉਹਨਾਂ ਦੇ ਪੂਰੀ ਜਾਣਕਾਰੀ ਲੈਣ, ਪਤਾ ਲੈਣ ਐਂਡ ਉਸ ਚੀਜ਼ ਨਾਲ ਉਹਨਾਂ ਦਾ
ਜੀ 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 ਜੀ, ਜਾਣਕਾਰੀ ਲੈਣੀ।
ਜੁੜਨ।
ਜੁੜਨ ਐਂਡ ਹਿੰਮਤ ਵਧਾਉਣ ਉਹਨਾਂ ਦਾ, ਆਪਣੇ ਆਪਣੇ ਸਮਾਜ ਦੇ ਲੋਕ ਡਰਨ ਨਾ ਵੀ ਹਾਂ ਵੀ ਅਸੀਂ ਆਹ ਚੀਜ਼ ਆ ਜਾਂ ਉਹ ਚੀਜ਼ ਆ।
ਜੀ ਜੀ ਜੀ
ਹਿੰਮਤ ਨਾਲ ਕਹਿਣਾ ਚਾਹੀਦਾ ਵੀ ਹਾਂ ਵੀ ਅਸੀਂ ਆਹ ਹੈਗੇ ਆ।
ਜੀ ਜੀ
ਤਾਂ ਨਾਲੇ ਫਿਰ ਇਹਦੇ ਨਾਲ ਉਹੀ ਹੋ ਜਾਂਦਾ ਵੀ ਆਪਣੇ ਕਲਚਰ, ਆਪਣਾ ਜੋ ਰੀਤੀ ਰਿਵਾਜ ਚੱਲਦਾ ਹੋਵੇ, ਚੱਲਦਾ ਰਹੇ, ਤਾਂ ਉਹਦੇ ਵਿੱਚ ਹੀ ਆਪ ਸਾਨੂੰ ਖੁਸ਼ੀ ਹੈ।
ਜੀ ਜੀ, ਬੜਾ ਛਪਾਉਂਦੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ? ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ, ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਆਪਣੀ ਕਾਸਟ ਨੂੰ ਛੁਪਾਉਂਦੇ ਆ?
ਐਕਚੁਅਲੀ ਜੇ ਨਾ ਜਿਹੜਾ ਕੋਈ ਆਪਣੇ ਆਪ ਨੂੰ, ਆਪਣੀ ਕਾਸਟ ਨੂੰ ਛੁਪਾਉਂਦਾ ਹੈ ਨਾ, ਉਹ ਇਹਦਾ ਮਤਲਬ ਇਹ ਹੁੰਦਾ ਵੀ ਉਹ ਆਪਣੀ ਜੋ ਉਹਨਾਂ ਦਾ ਵਜੂਦ ਆ ਨਾ, ਖਤਮ ਕਰਨਾ ਚਾਹੁੰਦੇ ਆ।
ਵਜੂਦ ਨੂੰ ਖਤਮ ਕਰਨਾ ਜਿਹੜਾ ਆ, ਕਾਸਟ ਨੂੰ ਛੁਪਾਉਣਾ ਹੈ। ਜੀ।
ਇਹ ਮੇਰੇ ਆਪ ਸਮਝ ਦੇ ਵਿੱਚ ਨਹੀਂ ਲੱਗਦੀ ਵੀ ਕਿਉਂ ਛੁਪਾਉਂਦੇ ਆ ਆਪਣੇ ਆਪ ਨੂੰ, ਕਿਉਂ ਲੋ ਡਾਊਨ ਫੀਲ ਕਰਦੇ ਆ ਵੀ ਜੇ ਅਸੀਂ ਝੀਰ ਆਂ ਜਾਂ ਚਮਾਰ ਆਂ ਤੇ ਜਾਂ ਅਸੀਂ ਇੱਦਾਂ ਆ। ਪਰ ਇਹਦੇ ਵਿੱਚ ਕੋਈ ਇੱਦਾਂ ਦਾ ਕੋਈ ਇੰਨਾ ਵੱਡਾ ਰੀਜ਼ਨ ਤਾਂ ਹੈ ਨਹੀਂ, ਕਿਉਂਕਿ ਜਦੋਂ ਜੋ ਸਦੀਆਂ ਤੋਂ ਚੱਲਦਾ ਆਇਆ, ਜੋ ਜਾਤ ਸਦੀਆਂ ਤੋਂ ਚੱਲਦੀ ਆਈ ਆ, ਈਵਨ ਦੇਵੀ ਦੇਵਤਿਆਂ ਦੇ ਟਾਈਮ ਤੋਂ ਵੀ, ਤੇ ਅੱਜ ਆ ਕੇ ਕਿਉਂ ਆਪਣੀ ਆਈਡੈਂਟੀਟੀ ਜਿਹੜੀ ਆ, ਆਪਣਾ ਜਿਹੜਾ ਵਜੂਦ ਆ, ਲੋਕੀ ਕਿਉਂ ਲੁਕਾਉਂਦੇ ਆ? ਨਹੀਂ ਮੇਰੀ ਨਿਗਾਹ ਦੇ ਵਿੱਚ ਨਹੀਂ ਲੁਕਾਉਣਾ ਚਾਹੀਦਾ, ਕਿਉਂਕਿ ਤੁਸੀਂ ਆਪਣੇ ਇੱਕ ਕਿਸਮ ਦਾ ਫਿਰ ਆਪਣੇ ਆਪ ਨੂੰ ਖਤਮ ਕਰਨ ਵਾਲੀ ਗੱਲ ਆ।
ਖਤਮ ਕਰਨ ਵਾਲੀ ਗੱਲ ਹੈ ਜੀ।
ਇਹ ਮੈਂ ਤਾਂ ਨਹੀਂ ਕਰ ਸਕਦੀ।
ਜੀ, ਇਹ ਕਸ਼ਯਪ ਰਾਜਪੂਤ ਸਮਾਜ ਨੂੰ ਉੱਪਰ ਚੱਕਣ ਲਈ ਕੀ ਸੁਪਨੇ ਦੇਖੇ ਆ ਤੁਸੀਂ ਕਿ ਮੇਰਾ ਆਹ ਸੁਪਨਾ ਹੋਵੇ ਜਿਹਨੂੰ ਮੈਂ ਅਪ ਕਰਾਂ, ਸਮਾਜ ਨੂੰ ਉੱਚਾ?
ਮੇਰਾ ਮੇਨ ਸੁਪਨਾ ਤਾਂ ਤੁਹਾਡੇ ਸਾਹਮਣੇ ਆ ਜਾਣਾ ਜਦੋਂ ਤੁਸੀਂ ਸ਼ਿਵ ਗਾਰਡਨ ਤੁਸੀਂ ਆਇਓ, ਯੂਕੇ ਆਇਓ, ਸਾਡੀ ਸ਼ਿਵ ਗਾਰਡਨ ਦੇਖਿਓ।
ਜੀ। ਜੀ ਜੀ। ਜੀ।
ਉਹਦੇ ਵਿੱਚ ਇੱਕ ਕੋਰਨਰ, ਇੱਕ ਖੂੰਜਾ ਇੱਦਾਂ ਦਾ ਹੋਣਾ ਜਿਹੜਾ ਸਿਰਫ ਜੋ ਝੀਰਾਂ ਦੀ ਪਹਿਚਾਣ ਆ, ਉਹਦੇ ਵਿੱਚ ਉਹ ਹੋਏਗੀ, ਮਸ਼ਕ ਲੱਗੀ ਹੋਏਗੀ, ਬੈਂਗੀ ਲੱਗੀ ਹੋਏਗੀ, ਘੜੇ ਹੋਣਗੇ, ਜੋ ਸਾਡੀ ਕਾਸਟ ਦੇ ਭੱਠੀ ਲੱਗੀ, ਦਾਣੇ ਭੁੰਨਾਂਗੇ, ਅਸੀਂ ਆਪ ਦਾਣੇ ਭੁੰਨਾਂਗੇ ਉੱਥੇ ਬਹਿ ਕੇ।
ਜੀ। ਕਿਆ ਬਾਤ ਹੈ। ਜੀ। ਜੀ ਜੀ, ਬਹੁਤ ਅੱਛਾ। ਜੀ ਜੀ। ਜੀ, ਹਾਂਜੀ, ਭੱਠੀ ਜਿਹੜੀ ਆ ਦਾਣੇ ਭੁੰਨਣ ਵਾਲੀ ਭੱਠੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਹੋ ਗਈਆਂ, ਉਹ ਤੁਹਾਨੂੰ ਸਾਫ਼ ਦਿਸਣਗੀਆਂ ਵੀ ਹਾਂ, ਇਹ ਝੀਰਾਂ ਦਾ ਕੋਰਨਰ ਆ।
ਅੱਛਾ। ਜੀ। ਜੀ। ਜੀ ਜੀ।
ਪਤਾ ਲੱਗੂਗਾ।
ਤੇ
ਇੱਕ ਸੁਣਿਆ ਕਿ ਆਪਾਂ ਜਿਹੜਾ ਬੜਾ ਵੱਡਾ ਪ੍ਰੋਜੈਕਟ ਤੁਸੀਂ ਕਰ ਰਹੇ ਆ ਪੰਜਾਬ ਦੇ ਵਿੱਚ, ਜਿਹੜਾ ਕਿ ਪੁੱਤ ਝੀਰਾਂ ਦੇ ਜਾਂ ਸਨ ਆਫ ਕਸ਼ਯਪ ਪਿਕਚਰ ਜਿਹੜੀ ਆ, ਉਹਦੇ ਬਾਰੇ ਕੀ?
ਉਹ ਤਾਂ ਹੁਣ ਤੁਹਾਡੇ ਸਹਿਯੋਗ ਦੇ ਨਾਲ ਬਣਾਵਾਂਗੇ ਅਸੀਂ ਬੈਠ ਕੇ।
ਜੀ ਜੀ ਜੀ, ਬਹੁਤ ਅੱਛਾ
ਉਹਦੇ ਵਿੱਚ ਅਸੀਂ ਕੋਸ਼ਿਸ਼ ਆਪਾਂ ਇਹ ਕਰਾਂਗੇ ਨਾਲ ਤੁਹਾਡੇ ਰਲ ਕੇ ਵੀ ਜਿਹੜੇ ਸਾਡੇ ਬੱਚੇ ਆ ਜਿਨ੍ਹਾਂ ਨੂੰ ਨਹੀਂ ਪਤਾ ਸਾਡੇ ਜੋ ਸਾਡੇ ਕਾਸਟ ਦੇ ਵਿੱਚੋਂ ਸ਼ਹੀਦ ਹੋਏ ਆ ਜਾਂ ਜਿਨ੍ਹਾਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਦੀ, ਹਾਂ, ਸਾਰਿਆਂ ਨੂੰ ਪਤਾ ਲੱਗੇ।
ਜੀ। ਪਤਾ ਜੀ, ਬਿਲਕੁਲ ਜੀ, ਬਿਲਕੁਲ। ਕੌਮ ਦੇ ਸ਼ਹੀਦ ਆ, ਬਿਲਕੁਲ ਜੀ, ਬਿਲਕੁਲ। ਯੋਧੇ ਹੋਏ ਆ ਜੀ, ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਨੇ। ਜੀ ਜੀ। ਪੂਰੇ ਸੰਸਾਰ 'ਚ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਸਾਡਾ ਸਮਾਜ ਕੁਰਬਾਨੀਆਂ ਭਰਿਆ ਸਮਾਜ ਆ ਸਾਡਾ ਜੀ।
ਹੁਣ ਇਹ ਇਸ ਤਰ੍ਹਾਂ ਦੀ ਜਿਹੜੀ ਫਿਲਮ ਬਣੇਗੀ ਨਾ, ਜੋ ਸਾਡੀ ਯੰਗ ਜਨਰੇਸ਼ਨ ਆ ਉਹਨਾਂ ਨੂੰ ਹਿੰਮਤ ਦੇਵੇਗੀ ਵੀ ਅਸੀਂ ਆਪਣੀ ਜਾਤ ਕਿਉਂ ਲੁਕੋਈਏ, ਅਸੀਂ ਤਾਂ ਬਹੁਤ ਹੀ ਵਧੀਆ ਕਾਸਟ ਨੂੰ ਬਿਲੋਂਗ ਕਰਦੇ ਹਾਂ।
ਜੀ ਜੀ। ਜੀ ਜੀ। ਜੀ ਜੀ, ਬਹੁਤ ਅੱਛਾ ਜੀ। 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 ਜੀ ਜੀ।
ਜਿਹੜੇ ਸਾਡੇ ਪੁਰਾਣੇ ਸੀ ਤੇ ਉਹਨਾਂ ਨੇ ਕਿੰਨੀਆਂ ਕਿੰਨੀਆਂ ਕੁਰਬਾਨੀਆਂ ਦੇ ਕੇ ਸਾਡੀ ਕਾਸਟ ਨੂੰ ਉੱਚਾ ਰੱਖਿਆ ਉਹਨਾਂ ਟਾਈਮਾਂ ਦੇ ਵਿੱਚ, ਤੇ ਅਸੀਂ ਹੁਣ ਅੱਜ ਦੇ ਟਾਈਮ ਦੇ ਵਿੱਚ ਆ ਕੇ ਆਪਣੇ ਆਪ ਨੂੰ ਲੁਕਾਉਂਦੇ ਹਾਂ।
ਉੱਚਾ। ਜੀ ਜੀ ਜੀ। ਲੁਕਾਉਂਦੇ ਬਿਲਕੁਲ।
ਉਹ
ਹੁਣ ਸਾਰਿਆਂ ਨੂੰ ਨਹੀਂ ਮਿਲਿਆ ਇੱਦਾਂ ਦੇ ਮਾਪੇ ਜਿਹੜੇ ਇੱਦਾਂ ਸਮਝਾ ਸਕਦੇ ਆ।
ਜੀ ਜੀ ਜੀ। ਜੀ ਜੀ।
ਆਪਾਂ ਉਹੀ ਚਾਹੁੰਦੇ ਵੀ ਇਸ ਫਿਲਮ ਦੇ ਵਿੱਚ, ਪਿਕਚਰ ਦੇ ਵਿੱਚ ਜਿਹਨਾਂ ਨੂੰ ਨਹੀਂ ਵੀ ਸਮਝ ਹੈਗੀ ਇਹਨਾਂ ਚੀਜ਼ਾਂ ਦਾ, ਉਹਦੇ ਵਿੱਚ ਨੌਲੇਜ ਮਿਲੇ ਉਹ।
ਜੀ। ਜੀ ਜੀ, ਉਹਨਾਂ ਨੂੰ ਵੀ ਸਮਝ ਸਕੇ। ਤੁਸੀਂ ਅੱਜ ਦੇ ਜਿਹੜੀ ਜਨਰੇਸ਼ਨ ਆ, ਆਪਣੇ ਸਮਾਜ ਦੀ ਜਨਰੇਸ਼ਨ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਮੈਂ ਤਾਂ ਇਹੀ ਮੈਸੇਜ ਦੇ ਸਕਦਾ ਵੀ ਯਾਰ ਆਪਾਂ ਕਿਸੇ ਤੋਂ ਘੱਟ ਨਹੀਂ।
ਜੀ।
ਜਿੱਥੇ ਆਪਾਂ ਜਾਂਦੇ ਰੋਬ ਨਾਲ ਜਾਈਦਾ, ਜੇ ਕੋਈ ਕਹਿੰਦਾ ਵੀ ਆ ਤਾਂ ਕੋਈ ਡਰ ਨਹੀਂ।
ਜੀ ਜੀ। ਪਰਵਾਹ ਨਹੀਂ ਕਰਨੀ ਜੀ। ਬਹੁਤ ਅੱਛਾ ਜੀ, ਬਹੁਤ ਅੱਛਾ ਜੀ।
ਇੱਕ ਹੋਰ ਇਹਨੇ ਪ੍ਰੋਜੈਕਟ ਸ਼ੁਰੂ ਕੀਤਾ ਟੈਕਨੋਲੋਜੀ ਦੇ ਨਾਲ ਰਿਲੇਟਡ ਆ।
ਜੀ। ਜੀ ਜੀ।
ਇਹਨੇ ਮੇਰੇ ਨਾਲ ਡਿਸਕਸ ਕੀਤਾ, ਮੈਂ ਕਿਹਾ ਬਹੁਤ ਹੀ ਵਧੀਆ ਪ੍ਰੋਜੈਕਟ ਆ, ਪਰ ਤੂੰ ਪਹਿਲ ਦੇਈਂ ਆਪਣੀ ਕਾਸਟ ਨੂੰ।
ਜੀ। ਜੀ ਜੀ, ਬਹੁਤ ਅੱਛਾ ਜੀ।
ਜਿਹੜੇ ਆਪਣੀ ਕਾਸਟ ਦੇ
ਓਪਰਚੁਨਿਟੀ।
ਕਿਆ ਬਾਤ ਹੈ ਜੀ।
ਬੱਚੇ ਆ, ਉਹਨਾਂ ਨੂੰ ਓਪਰਚੁਨਿਟੀ ਨਹੀਂ ਮਿਲਦੀ, ਉਹਨਾਂ ਨੂੰ ਟਾਈਮ ਨਹੀਂ ਮਿਲਦਾ, ਇੱਕ ਉਹਨਾਂ ਦੇ ਕੋਲ ਪੈਸਾ ਨਹੀਂ ਹੁੰਦਾ ਪੜ੍ਹਾਈ ਤੇ ਲਾਉਣ ਲਈ।
ਜੀ ਜੀ ਜੀ। ਜੀ ਜੀ। ਜੀ ਜੀ।
ਸਾਡੀ ਕੋਸ਼ਿਸ਼ ਇਹ ਆ, ਜੋ ਸਾਡੀ ਸ਼ਿਵ ਗਾਰਡਨ ਤੋਂ ਇਨਕਮ ਆਏਗੀ, ਅਸੀਂ ਇੰਡੀਆ ਆ ਕੇ ਐਜੂਕੇਸ਼ਨ ਦੇਵਾਂਗੇ, ਮੈਡੀਸਨ ਦੇਵਾਂਗੇ।
ਜੀ ਜੀ। ਜੀ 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 ਜੀ।
ਸਾਰਿਆਂ ਨਾਲੋਂ ਵੱਡੀ ਇਹ ਚੀਜ਼ ਆ ਵੀ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ ਟੈਕਨੋਲੋਜੀ ਦਾ ਜ਼ਮਾਨਾ, ਉਹ ਇਹਦੇ ਵਿੱਚ ਇਹ ਇਸ ਟੈਕਨੋਲੋਜੀ ਦੇ ਵਿੱਚ ਮਾਹਿਰ ਆ।
ਟੈਕਨੋਲੋਜੀ ਦਾ, ਜੀ ਜੀ। ਜੀ ਜੀ ਜੀ।
ਤੇ ਇਹਨੇ ਇਸ ਤਰ੍ਹਾਂ ਦਾ ਪ੍ਰੋਜੈਕਟ ਬਣਾਇਆ ਵੀ ਜੋ ਸਾਡੇ ਬੱਚੇ ਆ ਉਹਨਾਂ ਨੂੰ ਐਜੂਕੇਸ਼ਨ ਵੀ ਦੇਗਾ ਤੇ ਉਹਨਾਂ ਨੂੰ ਉਸ ਐਜੂਕੇਸ਼ਨ ਦੇ ਥਰੂ ਇਨਕਮ ਵੀ ਬਣੇਗੀ।
ਨੌਲੇਜ ਮਿਲੂਗੀ।
ਬੜੀ ਵਧੀਆ ਗੱਲ ਕੀਤੀ ਰਾਣੀ ਕਸ਼ਯਪ ਜੀ ਨੇ ਤੇ ਸੰਨੀ ਕਸ਼ਯਪ ਨੇ ਕਿ ਮੈਂ ਇੱਕ ਐਸਾ ਪ੍ਰੋਜੈਕਟ ਬਣਾ ਰਿਹਾ ਜਿਹਦੇ ਵਿੱਚ ਕਸ਼ਯਪ ਸਮਾਜ ਦੇ ਨੌਜਵਾਨ ਲੜਕੇ ਲੜਕੀਆਂ ਨੂੰ ਇੱਕ ਮੈਂ ਮੌਕਾ ਦੇਵਾਂ ਕਿ ਉਹ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਤੇ ਹੁਣ ਤੁਸੀਂ ਇੱਕ ਹਫ਼ਤੇ ਲਈ, ਇੱਕ ਵੀਕ ਲਈ ਇੰਡੀਆ ਆਏ ਆ, ਪੰਜਾਬ ਦੇ ਵਿੱਚ ਆਏ ਆ, ਤੇ ਕਦੋਂ ਜਾ ਰਹੇ ਜੀ ਹੁਣ ਤੁਸੀਂ?
ਜੀ। ਅਸੀਂ ਬਸ 2-4 ਦਿਨਾਂ ਦੇ ਵਿੱਚ ਵਾਪਸ।
2-4 ਦਿਨ ਦੇ ਵਿੱਚ ਤੁਸੀਂ ਜਾ ਰਹੇ ਆ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਕਸ਼ਯਪ ਰਾਜਪੂਤ ਸਮਾਜ ਦਾ ਨਾਂ ਤੁਸੀਂ ਜਿੱਥੇ ਇੰਗਲੈਂਡ 'ਚ ਚਮਕਾਓ, ਉੱਥੇ ਸਾਰੀ ਦੁਨੀਆ 'ਚ ਚਮਕਾਓ।
ਹਾਂਜੀ।
ਤੇ ਤੁਹਾਡਾ ਸਾਡੇ ਕਸ਼ਯਪ ਟੌਪ ਸ਼ਖਸੀਅਤ ਦੇ ਵਿੱਚ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ।
Yeah, thank you.
ਇਹ ਸਨ ਇੰਗਲੈਂਡ ਤੋਂ ਆਏ ਰਾਣੀ ਕਸ਼ਯਪ ਤੇ ਸੰਨੀ ਕਸ਼ਯਪ, ਤੇ ਜਿੱਥੇ ਉਹਨਾਂ ਨੇ ਬੜੇ ਫਖਰ ਦੇ ਨਾਲ ਦੱਸਿਆ ਕਿ ਉਹਨਾਂ ਨੂੰ ਬੜਾ ਫਖਰ ਆ ਕਿ ਉਹਨਾਂ ਨੇ ਕਸ਼ਯਪ ਰਾਜਪੂਤ ਸਮਾਜ ਦੇ ਵਿੱਚ ਜਨਮ ਲਿਆ, ਤੇ ਉਹਨਾਂ ਨੇ ਵੀ ਦੱਸਿਆ ਕਿ ਜੇ ਮੈਂ ਇੰਡੀਆ ਦੇ ਵਿੱਚ ਸੀ ਤੇ ਉਸ ਵਕਤ ਵੀ ਮੈਂ ਆਪਣੀ ਗੱਡੀ ਦੇ ਪਿੱਛੇ ਲਿਖਾਇਆ ਸੀ ਕਿ ਗੱਡੀ ਆ ਸ਼ੌਕੀਨ ਝੀਰ ਦੀ, ਤੇ ਅੱਜ ਉਸੇ ਤਰ੍ਹਾਂ ਉਹ ਇੰਗਲੈਂਡ ਦੇ ਵਿੱਚ ਵੀ ਰਹਿੰਦੇ ਆ। ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਸਿਰਫ ਬਦਲਿਆ ਤੇ ਬਦਲਿਆ ਕੀ ਆ, ਇੱਥੇ ਪੰਜਾਬੀ 'ਚ ਸੀ, ਉੱਥੇ ਇੰਗਲਿਸ਼ 'ਚ ਆ, ਵਰਡ ਉਹੀ ਆ ਕਿ ਗੱਡੀ ਆ ਸ਼ੌਕੀਨ ਝੀਰ ਦੀ। ਤੇ ਉਹਨਾਂ ਨੂੰ ਇਹ ਗੱਲ ਦਾ ਵੀ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਫਖਰ ਆ ਕਿ ਉਹ ਇਸ ਸਮਾਜ ਦੇ ਵਿੱਚ ਜਨਮ ਲਿਆ, ਕਿਉਂਕਿ ਉਹ ਸਮਝਦੇ ਹਨ ਕਿ ਸਾਡੀ ਜਿਹੜੀ ਕੌਮ ਆ ਉਹ ਸ਼ਹੀਦਾਂ ਦੀ, ਯੋਧਿਆਂ ਦੀ, ਸੂਰਮਿਆਂ ਦੀ ਸਾਡੀ ਕੌਮ ਆ। ਤੇ ਜਿੱਥੇ ਉਹਨਾਂ ਨੇ ਦੱਸਿਆ ਕਿ ਇੱਕ ਬਹੁਤ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਆ ਤੇ ਕਸ਼ਯਪ ਰਾਜਪੂਤ ਸਮਾਜ ਦੇ ਨੌਜਵਾਨ ਲੜਕੇ ਲੜਕੀਆਂ ਨੂੰ ਵੀ ਆਪਣੇ ਪੈਰਾਂ ਤੇ ਖੜ੍ਹੇ ਕਰਨਗੇ। ਸੋ ਦੋਸਤੋ, ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਆਪਣੇ ਕਸ਼ਯਪ ਰਾਜਪੂਤ ਸਮਾਜ, ਜੋ ਕਿ ਵਡਮੁੱਲਾ ਸਮਾਜ ਆ, ਯੋਧਿਆਂ ਦਾ ਸਮਾਜ ਆ, ਉਸ ਨੂੰ ਜਾਣੀਏ ਤੇ ਅੱਗੇ ਆਈਏ ਸਮਾਜ ਨੂੰ ਉੱਚਾ ਚੁੱਕਣ ਲਈ। ਤੇ ਦੋਸਤੋ, ਫਿਰ ਮਿਲਦਾ ਹਾਂ ਨਵੀਂ ਸ਼ਖਸੀਅਤ ਦੇ ਨਾਲ। ਜਦ ਤੱਕ ਮੈਨੂੰ ਜਾਣੀ ਕਿ ਸਤਿੰਦਰ ਰਾਜਾ ਨੂੰ ਦਿਓ ਇਜਾਜ਼ਤ, ਤੇ ਫਿਰ ਮਿਲਾਂਗੇ ਕਸ਼ਯਪ ਟੌਪ ਸ਼ਖਸੀਅਤ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।